ਸਾਡਾ ਸਫ਼ਰ ਗੁਰੂ ਸਾਹਿਬ ਦੀ ਅਰਦਾਸ ਨਾਲ ਸ਼ੁਰੂ ਹੋਇਆ ਸੀ।
ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਦੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧਿ ਆਏ ਧਾਇ। ਸਭ ਥਾਈ ਹੋਏ ਸਹਾਇ ਗੁਰੂ ਗੋਬਿੰਦ ਸਿੰਘ।
ਗੁਰੂ ਸਾਹਿਬ ਦਾ ਜੈਕਾਰਾ ਲਾ ਕੇ ਅਸੀਂ ਚੱਲ ਪਏ ਸੀ ਆਪਣੇ ਭਰਾਵਾਂ ਵੱਲ, ਉਹਨਾਂ ਹੜ੍ਹ ਪੀੜਤਾਂ ਵੱਲ, ਜਿਨ੍ਹਾਂ ਨੂੰ ਹਰ ਸੇਵਾਦਾਰ ਵੱਲ ਵੇਖ ਕੇ ਸ਼ਾਇਦ ਆਪਣੇ ਰੱਬ ਦੀ ਯਾਦ ਆਉਂਦੀ ਹੋਵੇ। ਉਸ ਸਮੇਂ ਮਨ ਵਿੱਚ ਸਿਰਫ ਇੱਕ ਸ਼ਬਦ ਗੂੰਜ ਰਿਹਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦੇ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦੇ ਕਹਿਣਾ। ਇਹ ਕੋਈ ਛੱਪੜ ਨਹੀਂ, ਬਲਕਿ ਕਿਸਾਨਾਂ ਦੀਆਂ ਪੁੱਤਾਂ ਵਾਂਗੂ ਪਾਲੀਆਂ ਹੋਈਆਂ ਉਹ ਫਸਲਾਂ ਨੇ ਜੋ ਪਾਣੀ ਵਿੱਚ ਡੁੱਬ ਚੁੱਕੀਆਂ ਨੇ, ਅਤੇ ਗੁੱਜਰ ਪਰਿਵਾਰ ਦੇ ਡੇਰੇ ਜੋ ਹੜ੍ਹ ਦੀ ਮਾਰ ਵਿੱਚ ਆ ਕੇ ਬਰਬਾਦ ਹੋ ਚੁੱਕੇ ਨੇ। ਪਤਾ ਨਹੀਂ ਇਹਨੂੰ ਕੁਦਰਤ ਦੀ ਮਾਰ ਕਹੀਏ ਜਾਂ ਸਰਕਾਰਾਂ ਦੀ ਨਲਾਇਕੀ। ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਵੜਨ ਤੋਂ ਪਹਿਲਾਂ ਅਸੀਂ ਸਾਰੇ ਸਮਾਨ ਨੂੰ ਅਲੱਗ-ਅਲੱਗ ਕਰਨਾ ਸ਼ੁਰੂ ਕਰ ਦਿੱਤਾ ਤਾਂ ਕਿ ਸਾਨੂੰ ਕੋਈ ਪ੍ਰੋਬਲਮ ਨਾ ਆਵੇ। ਇਹ ਸਾਡਾ ਸਭ ਤੋਂ ਛੋਟਾ ਸਿੰਘ ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਨਾਲ ਡਟਿਆ ਰਿਹਾ। ਪਿੰਡ 'ਚ ਜਾਣ ਤੋਂ ਬਾਅਦ ਅਸੀਂ ਲੋਕਾਂ ਨੂੰ ਪੁੱਛਿਆ।
ਬਾਬਾ ਜੀ ਅੱਜ ਆਈ ਆ।
ਅੱਜ ਅੱਜ ਸ਼ੁਰੂ ਹੋ ਗਈ ਆ ਤੇ ਮੋਟਰਾਂ ਮੋਟਰਾਂ ਸ਼ੁਰੂ ਹੋਈਆਂ ਚੱਲਣੀਆਂ ਘਰ ਦੀਆਂ?
ਮੋਟਰਾਂ, ਘਰ ਦਾ ਪਾਣੀ ਖਰਾਬ ਹੋ ਗਿਆ ਉਹਦੇ ਨਾਲ।
ਅਗਰਬੱਤੀ ਲੈਣੀ ਹੈ?
ਨਹੀਂ, ਪਾਣੀ ਨਿਕਲਦਾ ਉਦਾਂ ਕਿ ਨਹੀਂ?
ਪਾਣੀ ਨਿਕਲਦਾ, ਖਰਾਬ ਨਿਕਲਦਾ ਜੇ ਚੱਲਣ ਦੇ ਨਹੀਂ।
ਉਹ ਤੇ ਲਗਾਤਾਰ ਚੱਲੂਗੀ ਜਦੋਂ ਇੱਕ ਦੋ ਦਿਨ ਫਿਰ ਹੋਊਗਾ ਸਹੀ।
ਹਾਂਜੀ ਹਾਂਜੀ।
ਆ ਅਗਰਬੱਤੀ ਆ, ਮੋਮਬੱਤੀ ਉਹ ਆ।
ਬੈਠ ਜੀ।
ਤੇ ਕੀ ਚਾਹੀਦਾ ਸੀ ਇਹਨਾਂ ਨੂੰ? Colgate brush?
ਨਹੀਂ, ਕੋਲਗੇਟ ਬੁਰਸ਼ ਹੈਗਾ
ਇੱਥੇ ਸੰਗਤ ਕਿੰਨੀ ਕੁ ਆ ਰਹੀ ਹੈ, ਸੇਵਾਦਾਰ ਕਿੰਨੇ ਕੁ ਆ ਰਹੇ ਆ?
ਬਹੁਤ ਸੇਵਾਦਾਰ, ਬਹੁਤ ਜੀ।
ਤੁਹਾਡੇ ਆਪਣੇ ਏਰੀਏ 'ਚ ਇੱਥੇ ਕੋਈ ਐਸਾ ਜਗ੍ਹਾ ਜਾਂ ਪਿੰਡ ਜਾਂ ਐਸਾ ਕੋਈ ਮਹੱਲਾ ਹੈਗਾ ਜਿੱਥੇ ਲੋਕਾਂ ਦਾ ਧਿਆਨ ਨਹੀਂ ਜਾ ਰਿਹਾ ਸੇਵਾਦਾਰਾਂ ਦਾ, ਉਹ ਉੱਦਾਂ ਰਹਿ ਗਏ ਵਿਚਾਰੇ?
ਹਾਂਜੀ, ਜਾਂ ਅਗਲਾ ਪਿੰਡ ਵਾ ਛੱਡ ਕੇ ਉਦੋਂ ਅਗਲਾ ਗੱਗੜ ਪਿੰਡ ਵਾ ਉੱਥੇ।
ਕਈ ਪਿੰਡ ਐਸੇ ਹੁੰਦੇ ਆ ਕਿ ਉੱਥੇ ਧਿਆਨ ਨਹੀਂ ਜਾਂਦਾ।
ਦੇ ਦੋ ਦੇ ਦੋ ਬਾਬਾ।
ਸਾਬਣ ਦੇ ਇੱਕ ਦੇ ਦਿਓ।
ਪਿੰਡ ਪਿੰਡ ਪਾਰ ਕਰਕੇ ਆਖਿਰ ਅਸੀਂ ਉੱਥੇ ਪੁੱਜੇ ਜਿੱਥੇ ਤੁਸੀਂ ਵਾਲਾ ਬੰਨ੍ਹ ਟੁੱਟਿਆ ਸੀ, ਤੇ ਉੱਥੇ ਅਲੱਗ-ਅਲੱਗ ਪਿੰਡਾਂ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਨੌਜਵਾਨ ਆ ਕੇ ਸੇਵਾ ਨਿਭਾ ਰਹੇ ਸੀ। ਸੋਚਣ ਵਾਲੀ ਗੱਲ ਆ, ਕਿਸੇ ਨੂੰ ਕੀ ਲਾਲਚ ਹੋਏਗਾ, ਪਰ ਇਹੀ ਪੰਜਾਬ ਆ। ਗੱਲ ਸਿਰਫ ਜ਼ਿਲ੍ਹਿਆਂ ਤੱਕ ਨਹੀਂ ਮੁੱਕੀ। ਸਾਡੇ ਹਰਿਆਣੇ ਵਾਲੇ ਭਰਾ,
ਇਹ ਜੀ ਸਾਡੇ ਹਰਿਆਣੇ ਵਾਲੇ ਭਰਾ, ਧੰਨਵਾਦ ਵੀਰੇ, ਮਾਣ ਆ ਤੁਹਾਡੇ ਤੇ ਵੀਰੇ ਬਹੁਤ ਜ਼ਿਆਦਾ।
ਪੰਜਾਬ ਤੇ ਪੰਜਾਬੀਅਤ ਨਾਲ ਮੋਹ ਕਰਨ ਵਾਲੇ ਸਾਡੇ ਮੁਸਲਮਾਨ ਭਰਾ, ਉਹਨਾਂ ਨੂੰ ਦੇਖ ਕੇ ਵੀ ਦਿਲ ਨੂੰ ਇੱਕ ਅਲੱਗ ਖੁਸ਼ੀ ਮਿਲੀ।
ਸਾਡੇ ਮੁਸਲਿਮ ਭਰਾ ਸਾਡੀ ਜਿੰਦ ਜਾਨ ਹਮੇਸ਼ਾ ਸਾਡੇ ਵਾਸਤੇ ਖੜਦੇ ਆ, ਸਿੱਖ ਆਪਣੇ ਭਰਾਵਾਂ ਵਾਸਤੇ ਖੜਦੇ ਆ। ਭਾਈ ਜਾਨ, ਬਹੁਤ ਦਿਲੋਂ ਤੁਹਾਡਾ ਧੰਨਵਾਦ, ਸ਼ੁਕਰਗੁਜ਼ਾਰ ਆ ਤੁਹਾਡੇ ਅਸੀਂ।
ये तो हमारी इंसानियत के हमारी जिम्मेदारी है ये, क्योंकि जब भी पूरी इंडिया में कहीं मुसीबत आती है तो सिख भाई हमारे सबसे पहले छाती ठोक के खड़े होते हैं। आज हिंदुस्तान में अन्न जो पैदा करके पूरी दुनिया को ये अन्न देते हैं। आज हमारी भी जिम्मेदारी है कि पंजाब के ऊपर जो है बाढ़ से पीड़ित है, हमारी ये जिम्मेदारी बनती है, पूरे हिंदुस्तान की जिम्मेदारी बनती है, सरकार की जिम्मेदारी बनती है, धार्मिक लोगों की इंसानियत जिम्मेदारी बनती है कि आज पंजाब के साथ खड़े हों। अन्न की बात नहीं है, जिन लोगों के घर बह गए उनको घर बना के दें, जिन लोगों की भैंसें चली गई हैं उनको बेचारों को उनका इंतजाम करें, यानी कि दो तीन दिन राशन महीने दो महीने बाद। ये जो है हम हरियाणा से हैं, हम यूपी से हैं, हम इस वक्त जो है पोंटा साहब पुर वाले से आए हुए हैं, हम हमारे हिमाचल साहब से, तो हिमाचल से तो हमारे लोगों ने बोला है कि आप जाओ वहाँ उनकी मेहनत करो जाके और दो, अगर किसी चीज़ की ज़रूरत पड़ती है तो दोबारा जाओ, हम बेच के कुछ भी चीज़ की जरूरत हो पैसे की किसी हम बेच के और उनके साथ खड़े होने के लिए तैयार हैं।
ਬੋਲੇ ਸੋ ਨਿਹਾਲ।
ਇਸੇ ਲਈ ਕਹਿੰਦੇ ਨੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।
ਅੱਛਾ, ਪਾਣੀ ਇੱਥੋਂ ਤੱਕ ਆਇਆ, ਗੇਟ ਤੱਕ?
ਗੇਟ ਤੱਕ, ਉਹ ਕੰਧਾਂ ਤੱਕ ਪਤਾ ਆ ਗਿਆ ਆ। ਬੈਠ ਸਾਰਾ ਫਰਸ਼ ਬਹਿ ਗਿਆ।
ਜੇ ਇੱਕ ਚੀਜ਼ ਅਸੀਂ ਸੋਚ ਕੇ ਦੇਖੀਏ ਬਾਬਾ ਜੀ, ਇੱਕ ਚੀਜ਼ ਸੋਚ ਕੇ ਦੇਖੀਏ ਵੀ ਐਟ ਏ ਟਾਈਮ ਨੂੰ ਪਾਣੀ ਚੜ ਜੇ ਬੰਦਾ।
ਨਹੀਂ ਵੀਰੇ, ਸਾਡੇ ਨਾ ਮਦਰ ਇਕੱਲੇ ਹੀ ਘਰ ਸੀ।
ਚਲੋ ਆ ਜਾਓ।
ਫਾਦਰ ਸਾਹਿਬ ਦੀ ਡੈਥ ਹੋ ਗਈ ਹੈ, ਮਦਰ ਹੀ ਸੀ ਇਕੱਲੇ, ਉਹਨਾਂ ਨੂੰ ਕੋਈ ਚੁੱਕਿਆ ਨਹੀਂ ਗਿਆ ਕੁਛ।
ਮਤਲਬ ਬਾਬਾ ਜੀ ਦੇਖੋ, ਅਗਰ ਇਦਾਂ ਦੀ ਸਿਚੁਏਸ਼ਨ ਬਣ ਜਾਂਦੀ, ਬੰਦਾ ਕੀ ਸੋਚੂਗਾ, ਮੈਂ ਆਪਣੇ ਆਪ ਨੂੰ ਬਚਾਵਾਂ, ਮੈਂ ਕੀਮਤੀ ਸਮਾਨ ਬਚਾਵਾਂ ਜਾਂ ਮੈਂ ਨਿਆਣਿਆਂ ਨੂੰ ਬਚਾਵਾਂ?
ਹਾਂਜੀ, ਅਸੀਂ ਕਿਹਾ ਸੀ ਕਿ ਸਾਡੇ ਸਰਟੀਫਿਕੇਟ ਵਗੈਰਾ ਕੱਢ ਲਿਓ, ਬਾਕੀ ਜੋ ਵੀ ਕੁਛ ਹੈਗਾ ਰਹਿਣ ਦਿਓ।
ਵੀ ਤੂੰ ਪਰਵਾਹ ਨਾ ਕਰ, ਮਾਲਕ ਚਲੋ ਆਪੇ ਸਾਰਾ ਕੁਝ ਕਰੂਗਾ ਸੈੱਟ। ਜਿਹਨੇ ਪਾਈ ਆ ਉਹਨੇ ਸਾਰਾ ਕੁਝ ਉਹਨਾਂ ਵੇਖ ਕੇ। ਹਾਂਜੀ।
ਗਾਈਆਂ ਸੀ ਡੰਗਰ, ਦੋ ਡੰਗਰ, ਉਹਨਾਂ ਦੇ ਰੱਸੇ ਵੱਜੇ, ਉਹ ਪਤਾ ਨਹੀਂ ਕਿੱਧਰ ਨੂੰ ਚਲ ਗਏ।
ਗੇੜਾ ਮਾਰਦੀ ਰਹੇਗੀ
ਉਦਾਂ ਦੱਸ ਦਿਓ ਜੇ ਕੋਈ ਕੀਮਤੀ ਸਮਾਨ ਤੁਹਾਨੂੰ ਚਾਹੀਦਾ ਵਾ ਤੇ ਕੋਈ ਦੱਸ ਦਿਓ ਆਪਾਂ।
ਵੀਰੇ, ਇਹਨੂੰ ਸੈੱਟ ਸੁੱਟ ਕਰ ਲੈਣਾ।
ਚਲੋ ਆ ਜਾ ਵੀਰੇ, ਜੇ ਕੁਝ ਚਾਹੀਦਾ ਲੈ ਲਓ ਤੁਸੀਂ।
ਚੱਪਲ ਦਾ ਕਿੰਨੇ ਨੰਬਰ ਆਉਂਦਾ?
ਆ ਲਾਲ ਮਿੱਟੀ ਆ, ਦੇਖੋ, ਲਾਲ ਮਿੱਟੀ ਆਈ।
ਲਾਲ ਮਿੱਟੀ ਇੰਨੀ ਮਿੱਟੀ ਆ, ਪਾਣੀ ਮਾਰ ਕੇ ਕੱਢੀ।
ਕੀ ਕੀ ਕਰੇ ਬੰਦਾ?
ਅੱਛਾ, ਇਹ ਆਪਣੇ ਆਪ ਘੁੰਮੇ ਆ?
ਇਹ ਆਪਣੇ ਆਪ ਘੁੰਮੇ ਜੇ ਤੇ ਆ ਸੋਫੇ ਜਿਹੜੇ ਨੇ ਮੂਧੇ ਹੋ ਗਏ।
ਤੇ ਕੰਧਾਂ
ਆਓ ਇਹ ਬਾਰੀ ਅਜੇ ਵੀ ਉੱਥੇ ਚੱਲੀ, ਸਾਰਾ ਕੁਝ ਗਲਦਾ ਜਾਂਦਾ, ਹੱਥ ਪੈਣ।
ਸਾਡੇ ਪਾਪਾ ਜੀ ਆਉਂਦੀ ਰਹੇਗੀ ਟੀਮ, ਦੂਸਰੀ ਵੀ ਆਊਗੀ ਤੇ ਜਿੰਨਾ ਵੀ ਅਸੀਂ ਚਲੋ ਪਰਮਾਤਮਾ ਮਿਹਰ ਕਰੇ ਤੁਹਾਡੇ ਸਾਥ ਰਵਾਂਗੇ ਨਾਲ। ਪਿੰਡ ਕਿਹੜਾ ਪੈਂਦਾ?
ਇਹ ਏਰੀਆ ਪੈ ਜਾਂਦਾ ਡੇਰੇ ਡੰਗਰ ਫੌਜ।
ਸੁੱਕਾ ਦੁੱਧ ਦੇਤਾ ਚਲੋ।
ਅੱਛਾ, ਫਿਰ ਪਾਣੀ ਛੱਡ ਕੇ ਉਹਦਾ ਬਚਾ ਰਿਹਾ, ਬਚਾ ਰਿਹਾ, ਬਚਾ ਰਿਹਾ।
ਭਾਜੀ।
ਝੰਡੇ ਦੇ ਵੀਰੇ ਸੇਵਾਦਾਰ।
ਪੰਜਾਬ ਚੜ੍ਹਦੀ ਕਲਾ ਵਿੱਚ ਸੀ, ਚੜ੍ਹਦੀ ਕਲਾ ਵਿੱਚ ਹੈ ਤੇ ਚੜ੍ਹਦੀ ਕਲਾ ਵਿੱਚ ਰਹੇਗਾ ਤੇ ਇਵੇਂ ਹੱਸਦਾ ਰਹੇਗਾ।
ਉਹਨੂੰ ਦੇ ਕੋਲਗੇਟ ਭਾ ਨੂੰ, ਦੰਦ ਤੇ ਨਹੀਂ ਕੋਈ ਦੇ ਦੇ ਇਹਨੂੰ।
ਯਾਰ ਕੋਲਗੇਟ ਦੇ ਦੋ, ਦੇ ਦੋ ਕੋਲਗੇਟ ਦਿਓ ਭਾਜੀ, ਉਹ ਕੋਲਗੇਟ ਦੇ ਦੋ। ਆ ਲੈ।
ਆ ਇਹਨੂੰ ਦੇ।
कैसे लगे हमारे लोग?
ਗੁਰਦੁਆਰੇ ਬਿਸਕੁਟ ਵਗੈਰਾ, ਰਸ ਵਗੈਰਾ ਕੁਛ।
ਕੋਈ ਟੂਥਪੇਸਟ, ਬਰਸ਼, ਕੋਲਗੇਟ, ਕੁਛ ਵੀ ਕੁਛ।
ਜੈ ਜਵਾਨ ਜੈ ਕਿਸਾਨ। ਜਦੋਂ ਜਵਾਨ ਤੇ ਕਿਸਾਨ ਇਕੱਠੇ ਹੋਣ, ਫਿਰ ਪੰਜਾਬ ਨੂੰ ਢਾਉਣਾ ਇੰਨਾ ਸੌਖਾ ਨਹੀਂ। ਫੌਜੀ ਵੀਰ ਨੇ ਸਾਡੇ ਪੰਜਾਬੀਆਂ ਦੀ ਬਹੁਤ ਤਾਰੀਫ ਕੀਤੀ।
ਕਿੰਨੀ ਸੀ ਇੱਥੇ ਆਪਣੀ ਫਸਲ?
ਇੱਥੇ ਨੌ ਕਿੱਲੇ ਇੱਧਰ ਝੋਨਾ ਤੇ ਬਾਰਾਂ ਕਿੱਲੇ ਉੱਧਰ। ਮਾਲਪੁਰੋਂ ਜਿੱਥੇ ਬੰਨ ਟੁੱਟਾ ਨਾ, ਉਧਰੋਂ ਪਾਣੀ ਆਉਣ ਡਿਆ ਵਾ ਤੇ ਉਹ ਹੁਣ ਬਾਬੇ ਕਾਰ ਸੇਵਾ ਵਾਲੇ ਇੱਥੇ ਜਿਹੜੇ
ਅੱਛਾ,
ਆਹ ਡੇ ਆ ਬੰਨ ਬੰਨਣ ਡਿਆ ਜੀ।
ਸਮਾ ਹਾਂਜੀ ਉਹ ਬੰਨਣ ਡੈ ਪਏ ਆ, ਉਹ ਬੰਨਣ ਡੈ ਪਏ।
ਅਜੇ ਉਹ ਲਾਲ ਮਿੱਟੀ ਬੜੀ ਆ ਗਈ ਵਿੱਚ ਹਨਾ।
ਲਾਲ ਮਿੱਟੀ ਹੁਣ ਤੇ ਝੋਨਿਆਂ ਦਾ ਖਤਮ ਹੋ ਗਿਆ ਕੰਮ ਤੇ ਲਾਲ ਮਿੱਟੀ ਚਿਕੜੀ ਜੀ ਆਈ, ਜਿਸ ਤਰ੍ਹਾਂ ਪਾਣੀ ਨਹੀਂ ਆਉਂਦਾ ਪਹਾੜਾਂ ਦੇ ਵਿੱਚ ਰੁੜ ਰੁੜ।
ਹਾਂ, ਉਹਦਾ ਤਾਂ ਔਖਾ ਹੋਣਾ। ਹਾਂ,
ਪਚਾਨਵੇਂ ਵਿੱਚ ਪੈਲਿਆ ਜਿਹੜਾ ਹੜ੍ਹ ਪਿਆ, ਹਜੇ ਤੱਕ ਸਾਡੇ ਕੋਲ ਪੈਲੀਆਂ ਨਹੀਂ ਪੱਧਰੀਆਂ ਹੋਈਆਂ, ਹਜੇ ਵੀ ਉੱਚਾ ਨੀਵਾਂ ਲਾਉਂਦੇ ਆ ਤੇ ਉਹ ਕੰਮ ਫੇਰ ਸਾਡੇ ਨਾਲ ਹੋ ਗਿਆ।
ਸੱਚ ਆ, ਸੱਚ ਆ। ਮਤਲਬ ਦਸ ਸਾਲ ਬੰਦਾ ਪਿੱਛੇ ਚੱਲ ਜਾ, ਪਿੱਛੇ ਚੱਲ ਜਾਂਦਾ।
ਹਿਸਾਬ ਨਾਲ ਵੀ ਦੂਜੀ ਬੜਾ ਪਿੱਛੇ ਜੀ, ਹੁਣ ਤੇਰਾਂ ਚੌਦਾਂ ਲੱਖ ਦੇ ਥੱਲੇ ਆ ਗਏ।
ਇੱਥੇ ਆਲੇ ਦੁਆਲੇ ਬਹੁਤ ਸਾਰੇ ਪਰਿਵਾਰ ਇੱਦਾਂ ਦੇ ਵੀ ਸੀ ਜੋ ਸਾਡੇ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਦੇਖ ਰਹੇ ਸੀ, ਜਿਵੇਂ ਉਹਨਾਂ ਨੂੰ ਕੁਛ ਚਾਹੀਦਾ ਹੋਵੇ, ਪਰ ਉਹ ਮੰਗਣ ਤੋਂ ਸ਼ਰਮ ਖਾਂਦੇ ਸੀ।
ਅਸੀਂ ਜ਼ਰੂਰ ਭੇਜਾਂਗੇ ਤੁਹਾਡੇ ਵੱਲ।
ਸੋਸ਼ਲ ਮੀਡੀਆ 'ਤੇ ਇੱਕ ਅਫਵਾਹ ਬਹੁਤ ਜ਼ਿਆਦਾ ਫੈਲਾਈ ਜਾ ਰਹੀ ਸੀ ਕਿ ਗਰੀਬ ਲੋਕਾਂ ਨੇ ਸਾਲ-ਸਾਲ ਦਾ ਰਾਸ਼ਨ ਜਮ੍ਹਾਂ ਕਰ ਲਿਆ, ਪਰ ਸਾਨੂੰ ਇੱਦਾਂ ਦਾ ਇੱਥੇ ਕੁਛ ਵੀ ਨਹੀਂ ਮਿਲਿਆ। ਗਰੀਬ ਲੋਕਾਂ ਕੋਲੋਂ ਸਿਰਫ ਇੱਕ ਜਾਂ ਦੋ ਕੋਠੇ ਹੁੰਦੇ ਨੇ, ਉਹ ਵੀ ਇੱਕ 'ਚ ਡੰਗਰ ਵੱਛਾ ਅਤੇ ਦੂਸਰੇ 'ਚ ਜ਼ਰੂਰੀ ਸਮਾਨ। ਲੋਕਾਂ ਵੱਲੋਂ ਗਰੀਬ ਲੋਕਾਂ ਨੂੰ ਬਹੁਤ ਜ਼ਿਆਦਾ ਬਦਨਾਮ ਕੀਤਾ ਜਾ ਰਿਹਾ, ਜਿਹਦੀ ਕਿ ਅਸੀਂ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ। ਕਿਸੇ ਕੋਲੋਂ ਹੱਥ ਅਡਾ ਕੇ ਮੰਗਣਾ ਬਹੁਤ ਔਖਾ, ਪਰ ਜੇ ਕੋਈ ਮੰਗ ਰਿਹਾ ਤਾਂ ਉਹ ਪਤਾ ਨਹੀਂ ਕਿੰਨਾ ਕੁ ਮਜਬੂਰ ਹੋਵੇਗਾ। ਤੇ ਵੈਸੇ ਵੀ ਕੀ ਫਰਕ ਪੈਂਦਾ, ਚਾਹੇ ਕੋਈ ਇੱਕ ਦਿਨ 'ਚ ਖਾਵੇ, ਚਾਹੇ ਇੱਕ ਮਹੀਨੇ 'ਚ, ਚਾਹੇ ਛੇ ਮਹੀਨੇ 'ਚ। ਬਾਬੇ ਨਾਨਕ ਦਾ ਲੰਗਰ ਤਾਂ ਢਿੱਡ ਭਰਨ ਵਾਸਤੇ ਹੀ ਹੁੰਦਾ ਨਾ। ਨਾਲੇ ਅਸਲੀ ਸਿੱਖ ਤਾਂ ਉਹੀ ਹੈ ਨਾ ਜੋ ਬੜੇ ਮਾਣ ਨਾਲ ਕਹੇ ਕਿ ਮਾਨਸ ਕੀ ਜਾਤ ਸਭੇ ਏਕ ਪਹਿਚਾਨੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੰਦ ਕਰੋ, ਬੋਲੇ ਸੋ ਨਿਹਾਲ।
ਜਿਵੇਂ ਜਿਵੇਂ ਸੂਰਜ ਆਪਣੇ ਘਰ ਨੂੰ ਜਾ ਰਿਹਾ ਸੀ, ਉਵੇਂ ਉਵੇਂ ਅਸੀਂ ਵੀ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਸੀ, ਪਰ ਦਿਲ ਤੇ ਦਿਮਾਗ ਵਿੱਚ ਇੱਕੋ ਚੀਜ਼ ਘੁੰਮ ਰਹੀ ਸੀ ਕਿ ਕਿਵੇਂ ਕੁਦਰਤ ਇਨਸਾਨ ਨੂੰ ਕੱਖੋਂ ਲੱਖ ਤੇ ਲੱਖੋਂ ਕੱਖ ਕਰਨ ਤੇ ਇੱਕ ਮਿੰਟ ਲਾਉਂਦੀ ਏ। ਫਿਰ ਜਾਤਾਂ ਪਾਤਾਂ ਤੇ ਅਮੀਰੀ ਗਰੀਬੀ ਦਾ ਮਾਣ ਕਾਹਦਾ? ਸਾਡਾ ਸਫ਼ਰ ਤਾਂ ਸਾਡੇ ਘਰਾਂ ਤੱਕ ਆ ਕੇ ਖਤਮ ਹੋ ਗਿਆ, ਪਰ ਉਹਨਾਂ ਲੋਕਾਂ ਦਾ ਕੀ ਜਿਨ੍ਹਾਂ ਵਾਸਤੇ ਹਰ ਦਿਨ ਇੱਕ ਨਵੀਂ ਚੁਣੌਤੀ ਲੈ ਕੇ ਆਏਗਾ।